ਇਸ ਦੁਨੀਆ ਤੇ ਹਰ ਇੱਕ ਇਨਸਾਨ ਆਪਣੇ ਹਿਸਾਬ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ ਹੈ। ਉਸ ਨੂੰ ਲੱਗਦਾ ਕਿ ਮੈਨੂੰ ਰੋਕਣ ਟੋਕਣ ਵਾਲਾ ਕੋਈ ਵੀ ਨਾ ਹੋਵੇ। ਕਈ ਲੋਕ ਤਾਂ ਇਹਨਾਂ ਚੀਜ਼ਾਂ ਦਾ, ਕਿਉਂਕਿ ਜਦੋਂ ਕੋਈ ਬੰਦਾ ਆਪਣੇ ਅਨੁਸਾਰ ਜ਼ਿੰਦਗੀ ਜਿਉਂਦਾ ਤਾਂ ਉਸ ਦੇ ਜੋ ਰਿਸ਼ਤੇ ਨਾਤੇ ਹੁੰਦੇ ਆ, ਉਹ ਕਈ ਵਾਰ ਉਸ ਦੇ ਆੜੇ ਆ ਜਾਂਦੇ ਨੇ। ਕਈ ਬੰਦੇ ਤਾਂ ਇਹਨਾਂ ਦਾ ਸਾਹਮਣਾ ਕਰ ਜਾਂਦੇ ਨੇ, ਪਰ ਕਈ ਬੰਦੇ ਇਹਨਾਂ ਰਿਸ਼ਤਿਆਂ ਨੂੰ ਹੀ ਖਤਮ ਕਰਨ ਵਾਲੇ ਪਾਸੇ ਤੁਰ ਪੈਂਦੇ ਨੇ ਤੇ ਫਿਰ ਉਹ ਇਹੋ ਜਿਹਾ ਭਿਆਨਕ ਕਦਮ ਚੱਕ ਲੈਂਦੇ ਆ ਜਿਸ ਨਾਲ ਦੂਸਰੇ ਨੂੰ ਤਾਂ ਉਹ ਨੁਕਸਾਨ ਪਹੁੰਚਾਉਂਦੇ ਹੀ ਨੇ, ਆਪਣੀ ਵੀ ਜ਼ਿੰਦਗੀ ਬਰਬਾਦ ਕਰ ਲੈਂਦੇ ਆ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਬੜਾ ਨੇੜੇ ਦਾ ਰਿਸ਼ਤਾ ਜਿਨ੍ਹਾਂ ਵਿੱਚੋਂ ਇੱਕ ਇਨਸਾਨ ਆਪਣੇ ਅਨੁਸਾਰ ਜ਼ਿੰਦਗੀ ਜਿਉਣਾ ਚਾਹੁੰਦਾ ਹੁੰਦਾ ਹੈ, ਪਰ ਜਦੋਂ ਦੂਸਰਾ ਰਿਸ਼ਤਾ ਉਸ ਦੇ ਆੜੇ ਆਉਂਦਾ ਹੈ ਤਾਂ ਫਿਰ ਉਹ ਉਸ ਨੂੰ ਰਸਤੇ ਦੇ ਵਿੱਚੋਂ ਹਟਾਉਣ ਦੀ ਕੋਸ਼ਿਸ਼ ਕਰਦਾ ਹੈ, ਹਟਾ ਦਿੰਦਾ ਹੈ। ਤੇ ਜਦੋਂ ਫਿਰ ਇਹ ਸਾਰੀ ਕਹਾਣੀ, ਇਹ ਸਾਰੀ ਘਟਨਾ ਦਾ ਖੁਲਾਸਾ ਹੁੰਦਾ ਹੈ ਤਾਂ ਸੁਣਨ ਵਾਲਿਆਂ ਦੇ ਹੋਸ਼ ਉੱਡ ਜਾਂਦੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Gurdaspur, ਇਸ ਦਾ ਪਿੰਡ ਝੰਡਾ ਗੁੱਜਰਾਂ। ਪਿੰਡ ਦੀ ਡਰੇਨ ਦੇ ਕੋਲ, ਡਰੇਨ ਦੇ ਪੁਲ ਦੇ ਕੋਲ ਇੱਕ ਲਾਸ਼ ਪਈ ਹੁੰਦੀ ਹੈ। ਝੰਡਾ ਲੁਬਾਣਾ ਦਾ ਬੰਦਾ ਜਿਸ ਦਾ ਨਾਂ ਤਰਲੋਚਨ ਸਿੰਘ ਸੀ, ਜਿਸ ਦੇ ਉੱਥੇ ਖੇਤ ਸੀ, ਉਹ ਇਸ ਲਾਸ਼ ਨੂੰ ਦੇਖਦਾ ਜੋ ਡਰੇਨ ਦੇ ਪੁਲ ਦੇ ਹੇਠਾਂ ਸੀ, ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਹ ਲਾਸ਼ ਕਿਸੇ ਨੌਜਵਾਨ ਦੀ ਲੱਗ ਰਹੀ ਸੀ ਜਿਸ ਦੀ ਉਮਰ ਲਗਭਗ 25-30 ਸਾਲ ਲੱਗਦੀ ਸੀ ਅਤੇ ਇਹ ਲਾਸ਼ ਅੱਧ ਜਲੀ ਹੋਈ ਸੀ। ਤਰਲੋਚਨ ਸਿੰਘ police ਨੂੰ ਕਾਲ ਕਰਦਾ ਹੈ ਤੇ ਥਾਣਾ ਕਾਹਨੂੰਵਾਨ ਦੀ police ਮੌਕੇ ਤੇ ਪਹੁੰਚਦੀ ਹੈ। ਹੁਣ ਜੋ ਬਾਡੀ ਹੁੰਦੀ ਹੈ ਇਸ ਨੂੰ police ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਲੋਕ ਹੋਰ ਵੀ ਉੱਥੇ ਆ ਜਾਂਦੇ ਆ। ਸਭ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਕੋਈ ਇਸ ਬਾਡੀ ਨੂੰ ਪਹਿਚਾਣਦਾ ਹੋਵੇ, ਪਰ ਕੋਈ ਵੀ ਇਸ ਬਾਡੀ ਨੂੰ ਨਹੀਂ ਪਹਿਚਾਣਦਾ ਸੀ। police ਬਾਡੀ ਨੂੰ ਕਬਜ਼ੇ ਦੇ ਵਿੱਚ ਲੈ ਕੇ Gurdaspur ਦੇ ਸਿਵਲ ਹਸਪਤਾਲ ਦੇ ਵਿੱਚ ਰੱਖ ਦਿੰਦੀ ਹੈ ਤੇ ਇਸ ਦੇ ਨਾਲ ਨਾਲ ਹੀ ਇੱਕ ਰਣਦੀਪ ਸਿੰਘ ਉਰਫ ਬੌਬੀ, ਜਿਸ ਮੁੰਡੇ ਦੀ ਉਮਰ 26 ਸਾਲ ਸੀ, ਜੋ ਕਿ ਬਲਵੰਡਾ ਦਾ ਰਹਿਣ ਵਾਲਾ ਸੀ, ਉਹ ਗੁੰਮ ਹੋ ਜਾਂਦਾ ਹੈ, ਉਹ ਲਾਪਤਾ ਹੋ ਜਾਂਦਾ ਹੈ। ਤੇ ਹੁਣ police ਨੂੰ ਪਤਾ ਲੱਗਦਾ ਹੈ ਕਿ ਇੱਕ ਮੁੰਡਾ ਬਲਵੰਡਾ ਦਾ ਰਹਿਣ ਵਾਲਾ ਜਿਸ ਦਾ ਨਾਂ ਰਣਦੀਪ ਸਿੰਘ ਆ, ਉਹ ਲਾਪਤਾ ਗਾ, ਸ਼ਾਇਦ ਇਹ ਬਾਡੀ ਉਸ ਦੀ ਹੀ ਹੋ ਸਕਦੀ ਹੈ। ਹੁਣ police ਉਸ ਦੇ ਘਰ ਰਾਬਤਾ ਕਾਇਮ ਕਰਦੀ ਹੈ ਤਾਂ ਉਸ ਦੀ ਮਾਂ ਜੋ ਹੁੰਦੀ ਆ, ਉਸ ਦਾ ਨਾਂ ਹੁੰਦਾ ਹੈ ਰੁਪਿੰਦਰਜੀਤ ਕੌਰ। ਉਸ ਦੇ ਨਾਲ police ਰਾਬਤਾ ਕਾਇਮ ਕਰਦੀ ਹੈ ਤੇ ਕਹਿੰਦੀ ਹੈ ਕਿ ਸਾਡੇ ਕੋਲ ਇੱਕ ਮੁੰਡੇ ਦੀ ਬਾਡੀ ਹੈ, ਸਾਨੂੰ ਉਸ ਦੀ ਅੱਧ ਜਲੀ ਲਾਸ਼ ਮਿਲੀ ਹੈ, ਤੁਸੀਂ ਸਾਡੇ ਨਾਲ ਚੱਲੋ ਤੇ ਬਾਡੀ ਦੀ ਪਹਿਚਾਣ ਕਰੋ। ਹੁਣ ਰੁਪਿੰਦਰਜੀਤ ਕੌਰ ਹਸਪਤਾਲ ਦੇ ਵਿੱਚ ਜਾ ਕੇ ਉਸ ਬਾਡੀ ਦੀ ਸ਼ਨਾਖਤ ਕਰਦੀ ਹੈ, ਪਰ ਉਹ ਇਨਕਾਰ ਕਰ ਦਿੰਦੀ ਹੈ ਕਿ ਇਹ ਮੇਰਾ ਮੁੰਡਾ ਨਹੀਂ, ਕਿਉਂਕਿ ਜੋ ਰਣਦੀਪ ਸਿੰਘ ਸੀ, ਰਣਦੀਪ ਸਿੰਘ ਉਰਫ ਬੌਬੀ 26 ਸਾਲਾ, ਉਹ ਰੁਪਿੰਦਰਜੀਤ ਕੌਰ ਦਾ ਮੁੰਡਾ ਸੀ। ਉਸ ਨੇ ਬਿਲਕੁਲ ਇਨਕਾਰ ਕਰ ਦਿੱਤਾ ਕਿ ਇਹ ਮੇਰਾ ਮੁੰਡਾ ਨਹੀਂ ਹੈ। ਹੁਣ police ਅੱਗੇ ਹੋਰ ਤਫਤੀਸ਼ ਕਰਦੀ ਹੈ, ਪਰ police ਦੇ ਹੱਥ ਹੋਰ ਕੁਝ ਨਹੀਂ ਲੱਗ ਰਿਹਾ ਸੀ। ਤੇ ਜਦੋਂ ਹੀ ਇਸ ਮੁੰਡੇ ਦੀ ਲਾਸ਼ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ, ਇਸ ਦੀ ਲੱਤ ਵਿੱਚ ਰਾੜ ਪਾਈ ਹੋਈ ਸੀ ਤੇ police ਨੂੰ ਪਤਾ ਲੱਗਦਾ ਕਿ ਜੋ ਰਣਦੀਪ ਸਿੰਘ ਉਰਫ ਬੌਬੀ 26 ਸਾਲਾ ਲਾਪਤਾ ਗਾ, ਉਸ ਦੀ ਲੱਤ ਦੇ ਵਿੱਚ ਵੀ ਰਾੜ ਪਾਈ ਹੋਈ ਹੈ। ਜਦੋਂ ਹੁਣ ਇਹ ਗੱਲ ਦਾ ਪਤਾ police ਨੂੰ ਲੱਗਦਾ ਤਾਂ police ਦਾ ਸ਼ੱਕ ਸਿੱਧਾ ਸਿੱਧਾ ਰੁਪਿੰਦਰਜੀਤ ਕੌਰ ਤੇ ਜਾਂਦਾ, ਜਾਣੀ ਉਸ ਦੀ ਮਾਂ ਤੇ ਜਾਂਦਾ ਕਿ ਸ਼ਾਇਦ ਇਹ ਔਰਤ ਝੂਠ ਬੋਲ ਰਹੀ ਹੈ। ਇਸ ਨੂੰ ਪਤਾ ਹੈ ਕਿ ਇਹ ਜੋ ਲਾਸ਼ ਹੈ ਇਹ ਰਣਦੀਪ ਸਿੰਘ ਦੀ ਹੈ, ਪਰ ਇਹ ਕਿਸੇ ਕਾਰਨ ਝੂਠ ਬੋਲ ਰਹੀ ਹੈ, police ਨੂੰ ਬੇਵਕੂਫ ਬਣਾ ਰਹੀ ਹੈ। ਹੁਣ police ਰੁਪਿੰਦਰਜੀਤ ਕੌਰ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਰੁਪਿੰਦਰਜੀਤ ਕੌਰ ਟੁੱਟ ਜਾਂਦੀ ਹੈ ਤੇ ਜੋ ਉਹ ਕਹਾਣੀ ਦੱਸਦੀ ਹੈ ਉਸ ਨੂੰ ਸੁਣ ਕੇ ਤਾਂ police ਵਾਲਿਆਂ ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਂਦੀ ਹੈ। ਰੁਪਿੰਦਰਜੀਤ ਕੌਰ ਦੱਸਦੀ ਹੈ ਕਿ ਹਾਂ, ਇਹ ਜੋ ਲਾਸ਼ ਹੈ ਇਹ ਮੇਰੇ ਬੇਟੇ ਰਣਦੀਪ ਸਿੰਘ ਉਰਫ ਬੌਬੀ ਦੀ ਹੈ। ਉਹ ਦੱਸਦੀ ਹੈ ਕਿ ਮੇਰਾ ਪਤੀ ਕੁਲਵੰਤ ਸਿੰਘ, ਜੋ ਕਿ ਫੌਜ ਦੇ ਵਿੱਚ ਸੀ, ਰਿਟਾਇਰ ਹੋਣ ਤੋਂ ਬਾਅਦ ਉਹ ਘਰ ਆਉਂਦਾ ਹੈ, ਪਰ ਉਸ ਤੋਂ ਬਾਅਦ ਫੇਰ ਉਹ ਇੱਕ ਪੂਨੇ ਦੀ ਪ੍ਰਾਈਵੇਟ ਇੰਡਸਟਰੀ ਦੇ ਵਿੱਚ, ਫੈਕਟਰੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨ ਲੱਗ ਜਾਂਦਾ, ਜਾਣੀ ਉਹ ਫੇਰ ਇਸ ਕੋਲੋਂ ਚਲਿਆ ਜਾਂਦਾ ਹੈ। ਇਸ ਦੇ ਘਰ ਵਿੱਚ ਰਣਦੀਪ ਸਿੰਘ 26 ਸਾਲਾਂ ਤੇ ਇਸ ਦਾ ਇੱਕ ਛੋਟਾ ਹੋਰ ਬੇਟਾ ਸੀ, ਉਹ ਫੌਜ ਦੇ ਵਿੱਚ ਸੀ। ਰਣਦੀਪ ਸਿੰਘ ਵਿਆਹਿਆ ਹੋਇਆ ਸੀ, ਇਸ ਦੀ ਜੋ ਪਤਨੀ ਸੀ ਉਹ ਬਾਹਰ ਗਈ ਹੋਈ ਸੀ। ਰਣਦੀਪ ਨੇ ਵੀ ਉਸ ਦੇ ਕੋਲ ਬਾਹਰ ਜਾਣਾ ਸੀ, ਇਸ ਕਰਕੇ ਰਣਦੀਪ ਵੇਟ ਕਰ ਰਿਹਾ ਸੀ ਲੋਕਡਾਊਨ ਖੁੱਲ੍ਹਣ ਦੀ, ਕਿਉਂਕਿ ਉਸ ਵੇਲੇ ਲੋਕਡਾਊਨ ਲੱਗਿਆ ਹੋਇਆ ਸੀ। ਤੇ ਰਣਦੀਪ ਕੋਲੇ ਹੀ ਇੱਕ ਪੈਟਰੋਲ ਪੰਪ ਸੀ, ਉਸ ਉੱਤੇ ਕੰਮ ਕਰਦਾ ਸੀ। ਇਸ ਨੂੰ ਲੱਗਦਾ ਸੀ ਕਿ ਮੈਂ ਕੰਮ ਕਰਕੇ ਕੁਝ ਪੈਸੇ ਇਕੱਠੇ ਕਰ ਲਵਾਂ, ਉਸ ਤੋਂ ਬਾਅਦ ਜਦੋਂ ਲੋਕਡਾਊਨ ਖੁੱਲ੍ਹ ਜਾਏਗਾ ਤਾਂ ਮੈਂ ਆਪਣੀ ਘਰਵਾਲੀ ਕੋਲ ਚਲਿਆ ਜਾਵਾਂਗਾ। ਹੁਣ ਜੋ ਰੁਪਿੰਦਰਜੀਤ ਕੌਰ ਹੁੰਦੀ ਹੈ ਉਹ ਇਕੱਲਾਪਣ ਮਹਿਸੂਸ ਕਰ ਰਹੀ ਹੁੰਦੀ ਹੈ। ਉਸ ਨੂੰ ਲੱਗਦਾ ਕਿ ਉਸ ਨੂੰ ਪਤੀ ਵਾਲਾ ਪਿਆਰ ਨਹੀਂ ਮਿਲਿਆ। ਪਹਿਲਾਂ ਉਸ ਦਾ ਪਤੀ ਫੌਜ 'ਚ ਰਿਹਾ ਤੇ ਉਸ ਤੋਂ ਬਾਅਦ ਜਦੋਂ ਰਿਟਾਇਰ ਹੋ ਕੇ ਆਇਆ ਤਾਂ ਉਹ ਇੱਕ ਪੂਨੇ ਦੀ ਫੈਕਟਰੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨ ਚਲਿਆ ਗਿਆ। ਹੁਣ ਇਹ ਤਲਾਸ਼ ਕਰਦੀ ਹੈ ਕਿਸੇ ਬੰਦੇ ਦੀ, ਕਿਉਂਕਿ ਇਸ ਨੂੰ ਲੱਗ ਰਿਹਾ ਸੀ ਕਿ ਮੇਰੀ ਪਤੀ ਵਾਲੀ ਕਮੀ ਕੋਈ ਪੂਰੀ ਕਰੇ। ਤਾਂ ਫਿਰ ਇਸ ਦੀ ਮੁਲਾਕਾਤ ਹੁੰਦੀ ਆ ਸੁਖਵਿੰਦਰ ਸਿੰਘ ਦੇ ਨਾਲ।
ਜੋ ਕਿ ਇੱਕ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ, ਉਸ ਦੇ ਨਾਲ ਇਸ ਦੇ ਨਜਾਇਜ਼ ਸੰਬੰਧ ਬਣ ਜਾਂਦੇ ਆ, ਪਿਆਰ ਹੁੰਦਾ ਹੈ, ਨਜਾਇਜ਼ ਸੰਬੰਧ ਬਣਦੇ ਨੇ ਤੇ ਹੁਣ ਇਹ ਇੱਕ ਦੂਜੇ ਨੂੰ ਮਿਲਣ ਲੱਗਦੇ ਨੇ। ਮਿਲਦੇ ਮਿਲਦੇ ਇਸ ਗੱਲ ਦਾ ਪਤਾ ਇੱਕ ਦਿਨ ਰਣਦੀਪ ਸਿੰਘ ਨੂੰ ਲੱਗ ਜਾਂਦਾ ਹੈ ਤੇ ਉਹ ਇਸ ਗੱਲ ਦਾ ਵਿਰੋਧ ਕਰਦਾ ਹੈ। ਪਰ ਜੋ ਰੁਪਿੰਦਰਜੀਤ ਕੌਰ ਉਸ ਦੀ ਮਾਂ ਹੁੰਦੀ ਹੈ, ਉਹ ਇਸ ਨੂੰ ਰਾਹ ਦਾ ਰੋੜਾ ਸਮਝਣ ਲੱਗਦੀ ਹੈ ਤੇ ਉਸ ਨੂੰ ਲੱਗਦਾ ਹੈ ਕਿ ਮੇਰਾ ਮੁੰਡਾ ਮੈਨੂੰ ਸੰਬੰਧ ਨਹੀਂ ਬਣਾਉਣ ਦੇਵੇਗਾ, ਸਾਡੇ ਰਿਸ਼ਤੇ ਦੇ ਵਿੱਚ ਰੋੜਾ ਗਾ। ਰੁਪਿੰਦਰਜੀਤ ਕੌਰ ਉਸ ਨਾਲ ਨਫ਼ਰਤ ਕਰਨ ਲੱਗਦੀ ਹੈ। ਪਰ ਇਹ ਜੋ ਔਰਤ ਸੀ ਬੜੀ ਚਲਾਕ ਸੀ। ਜੋ ਰਣਦੀਪ ਸਿੰਘ ਸੀ ਉਸ ਨੇ 5 ਲੱਖ ਰੁਪਇਆ ਇਕੱਠਾ ਕੀਤਾ ਹੋਇਆ ਸੀ ਆਪਣੇ ਬੈਂਕ ਦੇ ਖਾਤੇ ਦੇ ਵਿੱਚ ਤੇ ਇਹ ਉਸ ਤੋਂ ਉਹ ਪੈਸਾ ਵੀ ਟਰਾਂਸਫਰ ਕਰਵਾ ਲੈਂਦੀ ਹੈ। ਤੇ ਜੋ ਇਸ ਦਾ ਆਸ਼ਕ ਹੁੰਦਾ ਹੈ ਸੁਖਵਿੰਦਰ ਸਿੰਘ, ਉਸ ਦੇ ਨਾਲ ਇਹ ਸਲਾਹ ਕਰਦੀ ਹੈ ਕਿ ਜੋ ਰਣਦੀਪ ਹੈ ਇਹ ਆਪਾਂ ਨੂੰ ਨਹੀਂ ਮਿਲਣ ਦੇਵੇਗਾ, ਇਹ ਹਮੇਸ਼ਾ ਮੇਰੇ ਨਾਲ ਝਗੜਾ ਕਰਦਾ ਆਪਣੇ ਰਿਸ਼ਤੇ ਨੂੰ ਲੈ ਕੇ, ਕਿਉਂ ਨਾ ਇਸ ਨੂੰ ਰਸਤੇ ਦੇ ਵਿੱਚੋਂ ਹੀ ਹਟਾ ਦਿੱਤਾ ਜਾਵੇ, ਇਸ ਦਾ ਕਤਲ ਕਰ ਦਿੱਤਾ ਜਾਵੇ। ਜੋ ਸੁਖਵਿੰਦਰ ਸੀ ਉਹ ਤਾਂ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ, ਉਹ ਪਠਾਨਕੋਟ ਦੇ ਵਿੱਚ ਲੁੱਟਾਂ ਖੋਹਾਂ ਤੇ ਡਾਕੇ ਦੇ ਵਿੱਚ ਆਇਆ ਹੋਇਆ ਸੀ ਤੇ ਉਹ ਜੇਲ੍ਹ ਵਿੱਚੋਂ ਹੀ ਆਇਆ ਸੀ। ਤਾਂ ਸੁਖਵਿੰਦਰ ਨੇ ਕਿਹਾ ਕਿ ਠੀਕ ਹੈ, ਆਪਾਂ ਰਣਦੀਪ ਦਾ ਕਤਲ ਕਰ ਦਿੰਦੇ ਹਾਂ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ। ਤਾਂ ਹੁਣ ਇਹ ਪਲਾਨਿੰਗ ਕਰਦੇ ਨੇ ਰਣਦੀਪ ਨੂੰ ਮਾਰਨ ਦੀ। ਸੁਖਵਿੰਦਰ ਸਿੰਘ ਆਪਣੇ ਇੱਕ ਹੋਰ ਸਾਥੀ ਨੂੰ ਨਾਲ ਲਾਉਂਦਾ ਜਿਸ ਦਾ ਨਾਮ ਗੁਰਜੀਤ ਸਿੰਘ ਮੈਕੀ ਸੀ। ਉਸ ਨਾਲ ਗੱਲ ਕਰਦਾ ਹੈ ਕਿ ਆਪਾਂ ਰਣਦੀਪ ਸਿੰਘ ਦਾ ਕਤਲ ਕਰਨਾ ਹੈ ਤੇ ਇਸ ਕਾਂਡ ਨੂੰ ਅੰਜਾਮ ਦੇਣ ਲਈ ਤਰੀਕ 22 ਮਈ 2021 ਰੱਖੀ ਜਾਂਦੀ ਹੈ। ਹੁਣ ਜਦੋਂ ਸ਼ਾਮ ਨੂੰ ਰਣਦੀਪ ਘਰ ਆਉਂਦਾ ਹੈ, ਖਾਣਾ ਖਾਂਦਾ ਹੈ, ਤਾਂ ਖਾਣੇ ਦੇ ਵਿੱਚ ਜੋ ਰੁਪਿੰਦਰਜੀਤ ਕੌਰ ਹੁੰਦੀ ਹੈ ਉਸ ਨੂੰ ਨੀਂਦ ਵਾਲੀਆਂ ਗੋਲੀਆਂ ਖਵਾ ਦਿੰਦੀ ਹੈ, ਜਿਸ ਨਾਲ ਉਹ ਬੇਸੁੱਧ ਹੋ ਜਾਂਦਾ ਹੈ। ਜਦੋਂ ਉਹ ਬੇਸੁੱਧ ਹੋ ਜਾਂਦਾ ਤਾਂ ਸੁਖਵਿੰਦਰ ਅਤੇ ਗੁਰਜੀਤ, ਜਿਨ੍ਹਾਂ ਨਾਲ ਰੁਪਿੰਦਰਜੀਤ ਕੌਰ ਨੇ ਟਾਈਮਿੰਗ ਸੈੱਟ ਕੀਤੀ ਹੋਈ ਸੀ, ਉਹ ਘਰ ਆ ਜਾਂਦੇ ਨੇ। ਆਉਣ ਤੋਂ ਬਾਅਦ ਜੋ ਰਣਦੀਪ ਸਿੰਘ ਹੁੰਦਾ ਹੈ ਉਸ ਦਾ ਹਥੌੜੇ ਮਾਰ ਕੇ ਤੇ ਤੇਜ਼ ਧਾਰ ਹਥਿਆਰ ਦੇ ਨਾਲ ਕਤਲ ਕਰ ਦਿੰਦੇ ਆ। ਕਤਲ ਕਰਨ ਤੋਂ ਬਾਅਦ ਹੁਣ ਇਹਨਾਂ ਨੂੰ ਲੱਗ ਰਿਹਾ ਸੀ ਕਿ ਲਾਸ਼ ਦਾ ਕੀ ਕੀਤਾ ਜਾਵੇ। ਫਿਰ ਇਹ ਉਸ ਦੀ ਲਾਸ਼ ਚੱਕਦੇ ਨੇ, ਝੰਡਾ ਗੁੱਜਰਾਂ ਪਿੰਡ ਦੀ ਡਰੇਨ ਦੇ ਪੁਲ ਕੋਲ ਜਾ ਕੇ ਇਸ ਦੀ ਲਾਸ਼ ਰੱਖ ਕੇ ਪੈਟਰੋਲ ਪਾ ਕੇ ਇਸ ਨੂੰ ਅੱਗ ਲਾ ਦਿੰਦੇ ਆ। ਅੱਗ ਲਾਉਣ ਤੋਂ ਬਾਅਦ ਇਹ ਆਪਣੇ ਘਰੋਂ ਘਰੀ ਚਲੇ ਜਾਂਦੇ ਆ ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਸਾਡੇ ਤੱਕ ਕੋਈ ਵੀ ਨਹੀਂ ਪਹੁੰਚੇਗਾ। police ਨੇ ਇਸ ਕੇਸ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਲਿੱਤਾ। ਉਸ ਵੇਲੇ ਦੇ ਉੱਥੋਂ ਦੇ ਥਾਣਾ ਮੁਖੀ ਤੇ ਜੋ Gurdaspur ਦੇ SSP ਸੀ ਡਾਕਟਰ ਨਾਨਕ ਸਿੰਘ ਤੇ DSP ਰਜੇਸ਼ ਕੱਕੜ, ਇਹਨਾਂ ਨੇ ਬੜੀ ਹੀ ਮੁਸਤੈਦੀ ਦੇ ਨਾਲ ਇਹ ਸਾਰੇ ਕੇਸ ਨੂੰ ਸੁਲਝਾਇਆ ਤੇ 24 ਘੰਟਿਆਂ ਦੇ ਵਿੱਚ ਵਿੱਚ ਇਹ ਕੇਸ ਹੱਲ ਕਰ ਲਿੱਤਾ।
ਜੋ ਰੁਪਿੰਦਰਜੀਤ ਕੌਰ ਸੀ, ਸੁਖਵਿੰਦਰ ਸਿੰਘ ਉਰਫ ਸੁੱਖਾ ਜੋ ਕਿ ਪਿੰਡ ਚੱਕ ਸ਼ਰੀਫ ਦਾ ਰਹਿਣ ਵਾਲਾ ਸੀ, ਉਹ ਤੇ ਗੁਰਜੀਤ ਸਿੰਘ, ਇਹਨਾਂ ਤਿੰਨਾਂ ਨੂੰ police ਹਿਰਾਸਤ ਦੇ ਵਿੱਚ ਲੈਂਦੀ ਹੈ, ਕੇਸ ਦਰਜ ਕਰਦੀ ਹੈ। ਉਸ ਤੋਂ ਬਾਅਦ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਂਦਾ ਤੇ ਫਿਰ ਜੇਲ੍ਹ ਭੇਜ ਦਿੱਤਾ ਜਾਂਦਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਈ ਵਾਰ ਐਦਾਂ ਦੇ ਹਾਲਾਤ ਬਣ ਜਾਂਦੇ ਨੇ ਕਿ ਇੱਕ ਮਾਂ ਨੂੰ ਇਹ ਲੱਗਿਆ ਕਿ ਮੇਰਾ ਬੇਟਾ ਸਾਡੇ ਰਾਹ ਦੇ ਵਿੱਚ ਰੋੜਾ ਗਾ, ਕਿਉਂ ਨਾ ਇਸ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਜਦ ਕਿ ਮਾਂ ਤੇ ਪੁੱਤ ਦਾ ਜੋ ਰਿਸ਼ਤਾ ਹੁੰਦਾ ਉਹ ਬੜਾ ਹੀ ਕਰੀਬੀ ਮੰਨਿਆ ਗਿਆ, ਉਸ ਤੋਂ ਨੇੜੇ ਕੋਈ ਵੀ ਰਿਸ਼ਤਾ ਨਹੀਂ ਹੁੰਦਾ। ਪਰ ਇੱਥੇ ਹਾਲਾਤ ਇਦਾਂ ਦੇ ਬਣਦੇ ਨੇ ਕਿ ਇੱਕ ਮਾਂ ਨੂੰ ਲੱਗਿਆ ਕਿ ਇਹ ਮੇਰੇ ਰਿਸ਼ਤੇ ਦੇ ਵਿੱਚ ਰੋੜਾ ਗਾ, ਇਸ ਕਰਕੇ ਇਸ ਦਾ ਕਿਉਂ ਨਾ ਕਤਲ ਕਰਵਾ ਦਿੱਤਾ ਜਾਵੇ, ਤੇ ਮਾਂ ਖੁਦ ਆਪਣੇ ਬੇਟੇ ਦਾ ਕਤਲ ਕਰਵਾ ਦਿੰਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।